ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਵੱਡੀ ਹਲਚਲ ਮਚ ਗਈ। ਅਨਮੋਲ ਗਗਨ ਮਾਨ, ਜੋ ਕਿ ਖਰੜ ਤੋਂ aamadmiparty ਦੇ ਮੌਜੂਦਾ ਵਿਧਾਇਕਾਂ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ। ਕੀ ਹੈ ਇਸ ਦੇ ਪਿੱਛੇ ਦਾ ਕਾਰਨ? ਤੇ ਦੂਸਰਾ, ਮਜੀਠੀਆ ਦੇ ਵਕੀਲ ਨੇ ਅੱਜ ਦੱਸਿਆ ਕਿ ਅਦਾਲਤ ਦੇ ਵਿੱਚ ਵਿਜੀਲੈਂਸ ਜੋ ਲਗਾਤਾਰ ਬਾਹਰ ਰੌਲਾ ਪਾ ਰਹੀ ਸੀ ਕਿ 1000 ਏਕੜ ਜ਼ਮੀਨ ਜੋ ਗਨੀਵ ਕੌਰ ਦੇ ਨਾਮ ਤੇ ਆ, ਪਰ ਅਦਾਲਤ ਦੇ ਵਿੱਚੋਂ ਮੁੱਕਰ ਗਏ ਤੇ ਮਜੀਠੀਆ ਨੇ ਅਦਾਲਤ ਨੂੰ ਦੱਸਿਆ ਕਿ ਉਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਜਾਨੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਤੇ akali dal ਦੇ ਵੱਲੋਂ ਭਲਕੇ ਨੂੰ ਝਬਾਲ ਦੇ ਵਿੱਚ ਇੱਕ ਰੈਲੀ ਕੱਢੀ ਜਾ ਰਹੀ ਹੈ ਕਿ akali dal ਹੁਣ ਆਪਣੇ ਆਪ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗਿਆ ਹੋਇਆ। ਤਰਨ ਤਾਰਨ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਆਉਂਦੇ ਦਿਨਾਂ ਨੂੰ ਹੋ ਸਕਦੀ ਹੈ, ਨਵੰਬਰ ਦੇ ਵਿੱਚ ਕਿਹਾ ਜਾ ਰਿਹਾ ਕਿ ਉਹਦੇ ਨੇੜੇ ਤੇੜੇ ਹੋਵੇਗੀ, ਕਿ ਉਸ ਦੇ ਵਿੱਚ akali dal ਉਸ ਨੂੰ ਜਿੱਤਣ ਦੇ ਲਈ ਪੂਰਾ ਆਪਣਾ ਜ਼ੋਰ ਲਗਾ ਰਿਹਾ। ਤੇ ਹੋਰ ਵੀ ਪੰਜਾਬ ਦੇ ਮੁੱਦੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਖਰੜ ਦੇ ਵਿੱਚ ਬੜੀ ਹਲਚਲ ਮਚੀ ਹੋਈ ਹੈ। ਪਹਿਲਾਂ shiromaiakalidal ਦੇ ਰਣਜੀਤ ਸਿੰਘ ਗਿੱਲ ਨੇ ਅਸਤੀਫਾ ਦੇ ਦਿੱਤਾ ਤੇ ਅੱਜ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ। ਕੀ ਸਭ ਕੁਝ ਖਰਾਬ ਚੱਲ ਰਿਹਾ ਹੈ? ਕੀ ਹੋ ਰਿਹਾ ਅੰਦਰ ਖਾਤੇ?
ਇਹ ਖਰੜ ਹਲਕਾ ਹੀ ਇਦਾਂ ਦਾ ਵਾ ਜੀ। 2017 ਦੇ ਵਿੱਚੋਂ ਇੱਥੋਂ ਇੱਕ ਪੱਤਰਕਾਰ ਕੰਵਰ ਸੰਧੂ ਨਾਂ ਦਾ ਵਿਅਕਤੀ ਜਿੱਤਿਆ ਸੀਗਾ
ਜੀ।
ਤੇ ਜਿੱਥੋਂ ਤੱਕ ਮੇਰੀ ਜਾਣਕਾਰੀ ਵੀ ਕੀਤਾ ਉਸਨੇ ਵੀ ਕੁਛ ਨਹੀਂ। ਮੁੜ ਕੇ ਪਾਰਟੀ ਦੇ ਨਾਲ ਹੀ ਬਗਾਵਤ ਸ਼ੁਰੂ ਕਰਤੀ, ਪਾਰਟੀ ਛੱਡਤੀ ਤੇ ਅੱਜ ਕੱਲ੍ਹ ਵਿਦੇਸ਼ 'ਚ ਬੈਠੇ ਨੇ ਤੇ ਖਰੜ ਜਿਹੜਾ ਵਾ ਉਹ ਲਵਾਰਸ ਰਿਹਾ। ਪਹਿਲਾਂ ਪੱਤਰਕਾਰ ਸੀਗੀ ਤੇ ਮੁੜ ਕੇ ਕਲਾਕਾਰ ਆ ਗਈ ਬੀਬੀ ਗਗਨ, ਅਨਮੋਲ ਗਗਨ, ਇਹਦਾ ਨਾਂ ਗਗਨਦੀਪ ਕੌਰ ਬੇਸਿਕਲੀ ਪੂਰਾ। ਇਹ ਬੀਬੀ ਆ ਜਾਂਦੀ ਇੱਥੇ ਤੇ ਇਹ ਵੀ ਜਿਹੜਾ ਬੜਾ akali dal ਦਾ ਮਜ਼ਬੂਤ ਉਮੀਦਵਾਰ ਸੀਗਾ ਰਣਜੀਤ ਸਿੰਘ ਗਿੱਲ, ਉਹਨੂੰ 37,885 ਵੋਟਾਂ ਨਾਲ ਹਰਾ ਕੇ ਤੇ ਐਮਐਲਏ ਬਣ ਜਾਂਦੀ
ਜੀ।
ਤੇ aamadmiparty ਦੇ ਵਿੱਚ 2020 ਸ਼ਾਮਲ ਹੁੰਦੀ ਆ ਤੇ aamadmiparty ਦੀਆਂ ਜਿੰਨੀਆਂ ਵੀ ਸਟੇਜਾਂ ਲੱਗਦੀਆਂ ਸੀ ਪੰਜਾਬ ਦੇ, ਉਹਨਾਂ ਨੂੰ ਪਰਫਾਰਮ ਹੀ ਕਰਦੀ ਸੀ। ਕਲਾਕਾਰ ਹੈਗੀ ਸੀ, ਗਾਇਕ ਹੈਗੀ ਸੀ, ਭਾਵੇਂ ਏਡੀ ਵੱਡੀ ਗਾਇਕ ਨਹੀਂ ਸੀਗੀ। ਇਹਨੇ ਇੱਕ ਗੀਤ ਗਾਇਆ ਸੀਗਾ, ਭਗਤ ਸਿੰਘ ਕਰਤਾਰ ਸਰਾਭਾ ਸਾਰੇ ਹੀ ਬਣ ਚੱਲੇ, ਭਾਈ ਹੁਣ ਜਾਗੋ ਆਈ ਆ ਸਰਕਾਰ ਬਦਲਣ ਚੱਲੇ। ਤੇ ਅੱਜ ਜਦੋਂ ਅਸਤੀਫਾ ਦਿੱਤਾ, ਮਿਲਿਆ ਜੋ ਮੌਕਾ ਸਾਰੇ ਕੰਮ ਤਮਾਮ ਕਰ ਚੱਲੇ, ਅਸੀਂ ਤੇਰੇ ਇਨਕਲਾਬ ਨੂੰ ਸਲਾਮ ਕਰ ਚੱਲੇ।
ਅੱਜ ਬੀਬੀ ਦੀ ਇਹ ਹਾਲਤ ਬਣੀ ਪਈ। ਇਨਕਲਾਬੀਆਂ ਦੀ ਗੱਲ ਕੀਤੀ ਸੀ ਤੇ ਇਨਕਲਾਬ ਨੂੰ ਆਪ ਹੀ ਸਲਾਮ ਕਰਤੀ।
ਜੀ।
ਤੇ ਬੀਬੀ ਜੀ ਨੂੰ 4 ਜੁਲਾਈ 2022 ਨੂੰ ਬਕਾਇਦਾ ਤੌਰ ਤੇ ਜਿਹੜਾ ਸੀ ਉਹ ਮੰਤਰੀ ਬਣਾਇਆ ਗਿਆ ਸੀਗਾ, ਟੂਰਿਜ਼ਮ ਦਿੱਤਾ ਗਿਆ ਸੀਗਾ, ਲੇਬਰ ਦਿੱਤਾ ਗਿਆ ਸੀ, ਕਈ ਮਹਿਕਮੇ ਦਿੱਤੇ ਗਏ ਸੀ।
ਜੀ।
ਤੇ ਜਿਹੜੀ ਕੋਠੀ ਨੂੰ ਦਿੱਤੀ ਗਈ ਸੀ ਨਾ, ਮਹਿਕਮੇ ਨੂੰ ਕਹਿ ਦਿੱਤਾ ਸੀ, ਆਹ ਲਓ ਮੇਰਾ ਬਿੱਲ ਤੇ ਇਹਦੇ ਵਿੱਚ ਆਹ ਕਰ ਦਿਓ। ਉਹ ਕਰੋੜ ਕਿ 2 ਕਰੋੜ ਰੁਪਏ ਕੇ 1 ਕਰੋੜ, ਮੈਨੂੰ ਯਾਦ ਨਹੀਂ ਪੱਕਾ, 1 ਜਾਂ 2 ਕਰੋੜ ਦਾ ਸਮਾਨ ਸੀਗਾ ਉਹ। ਉਹ ਮਹਿਕਮੇ ਨੇ ਇਨਕਾਰ ਕਰਤਾ ਸੀ ਵੀ ਸਾਡੇ ਵਾਸਤੇ ਰੋਗ ਨਹੀਂ ਹੈਗਾ। ਤੇ ਬੀਬੀ ਜੀ ਨੂੰ ਫਿਰ ਉਹ ਸਰਕਾਰੀ ਕੋਠੀ ਤੋਂ ਰਹਿਣਾ ਪਿਆ ਸੀ।
ਹੂੰ।
ਤੇ ਬੀਬੀ ਜੀ ਸਟੇਜ ਤੇ ਖਲੋ ਕੇ ਕਹਿੰਦੇ ਸੀ ਵੀ ਸਾਡੀ ਸਰਕਾਰ ਬਣ ਲੈਣ ਦਿਓ, ਕਿਸਾਨਾਂ ਨੂੰ ਚੁਟਕੀ ਮਾਰ ਕੇ ਦੇ ਦੇਂਗੇ ਅਸੀਂ ਐਮਐਸਪੀ। ਤੇ ਬੀਬੀ ਜੀ ਨੂੰ ਇਹ ਵੀ ਨਹੀਂ ਸੀ ਪਤਾ ਵੀ ਜਿਹੜੀ ਐਮਐਸਪੀ ਦੇਣਾ ਵਾ ਸਟੇਟ ਗਵਰਨਮੈਂਟ ਨਹੀਂ, ਉਹ ਸੈਂਟਰ ਗਵਰਨਮੈਂਟ ਨੇ ਕਰਨਾ ਹੁੰਦਾ।
ਜੀ।
ਜੇ ਪਤਾ ਹੁੰਦਾ ਸ਼ਾਇਦ ਇਹ ਗੱਲ ਨਹੀਂ ਕਰਦੇ, ਕੋਈ ਬਚਪਨਾਪਨ ਸੀ, 1990 ਦੀ ਤੇ ਜੰਮਪਲ।
ਹੂੰ।
ਬੀਬੀ ਜੀ ਦੀ ਸ਼ਾਦੀ ਵੀ ਪਿਛਲੇ ਸਾਲ ਜੂਨ 2024 ਚ ਹੋਈ ਸੀ, ਸ਼ਹਿਬਾਜ਼ ਸਿੰਘ ਸੋਈ ਐਡਵੋਕੇਟ ਨਾਲ ਸ਼ਾਦੀ ਹੋਈ ਸੀ।
ਜੀ।
ਬੀਬੀ ਜੀ ਮੰਤਰੀ ਨੇ ਬਤੌਰ ਮੰਤਰੀ ਸ਼ਾਦੀ ਕਰਾ ਲਈ, ਵਧੀਆ ਰਹਿ ਗਈ, ਕੋਈ ਗੱਲ ਨਹੀਂ। ਲੇਕਿਨ ਇਹਨਾਂ ਦੇ ਹਲਕੇ 'ਚ ਆਮ ਚਰਚਾ ਸੀ ਵੀ ਬੀਬੀ ਜੀ ਪੈਸੇ ਮੰਗਦੇ, ਦੱਸੋ ਇੰਨੇ ਪੈਸੇ ਦਿਓ। ਇੰਨਾ ਕੁ ਰੌਲਾ ਪੈ ਗਿਆ ਸੀ, ਪਾਰਟੀ ਦੇ ਵਿੱਚ ਵੀ ਇਹਦੀ ਗੱਲ ਉੱਭਰੀ ਸੀ ਤੇ ਬੀਬੀ ਨੂੰ ਇਹ ਕਹਿਣਾ ਪਿਆ ਸੀ ਵੀ ਜਿਹੜਾ ਵੀ ਮੇਰੇ ਨਾਂ ਤੇ ਪੈਸੇ ਮੰਗਦਾ ਉਸ ਵੇਲੇ ਮੈਨੂੰ ਫੋਨ ਤੇ ਦੱਸੋ, ਮੈਂ ਕਾਰਵਾਈ ਕਰੂੰਗੀ।
ਹੂੰ।
ਉਹ ਰੌਲਾ ਪੈਣ ਤੋਂ ਬਾਅਦ ਇਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਹੁਣ ਜਦੋਂ ਲੋਹਾ ਗਰਮ ਸੀਗਾ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢ ਦਿੱਤਾ ਤੁਸੀਂ, ਤਰਨਤਾਰਨ ਦੀ ਸੀਟ ਖਾਲੀ ਹੋ ਗਈ, ਚਾਰ ਬਾਈ ਇਲੈਕਸ਼ਨਾਂ ਪਹਿਲਾਂ ਆ ਗਈਆਂ, ਇੱਕ ਲੁਧਿਆਣੇ ਦੀ ਬਾਈ ਇਲੈਕਸ਼ਨ ਹੋ ਗਈ, ਇੱਕ ਬਕਾਇਦਾ ਤੌਰ ਤੇ ਜਲੰਧਰ ਦੀ ਹੋ। ਹੁਣ ਬੀਬੀ ਜੀ ਬਾਰੇ ਇਹ ਆ ਵੀ 2-3 ਦਿਨ ਪਹਿਲਾਂ ਬੀਬੀ ਜੀ ਜਾ ਕੇ ਮਿਲ ਕੇ ਉਹਦੇ ਕੇਜਰੀਵਾਲ ਸਾਹਿਬ ਨੂੰ, ਮੈਨੂੰ ਉਮੀਦ ਆ ਵੀ ਉੱਥੇ ਅਸਤੀਫਾ ਨੂੰ ਲੈ ਰਿਹਾ, ਉਹਨਾਂ ਜਾ ਕੇ ਰੋਸ ਪ੍ਰਗਟ ਕੀਤਾ ਵੀ ਮੇਰਾ ਕਸੂਰ ਕੀ ਸੀ, ਮੈਨੂੰ ਤੁਸੀਂ ਕਿਉਂ ਢਾਇਆ, ਆਹ ਚੁੱਕੋ ਮੇਰਾ ਅਸਤੀਫਾ ਰੱਖ ਲਿਆ, ਦੇ ਦਿਓ ਬੀਬੀ ਜੀ, ਕੋਈ ਗੱਲ ਨਹੀਂ।
ਹੂੰ।
ਤੇ ਬੀਬੀ ਜੀ ਨੇ ਹੁਣ ਐਮਐਲਏਸ਼ਿਪ ਤੋਂ ਅਸਤੀਫਾ ਦੇ ਦਿੱਤਾ ਤੇ ਆਉਣ ਵਾਲੇ ਦਿਨਾਂ 'ਚ ਉਹ ਪਾਰਟੀ ਤੋਂ ਵੀ ਅਸਤੀਫਾ ਦੇ ਦੇਣਗੇ। ਅਸਤੀਫਾ ਭੇਜਤਾ, ਲੇਕਿਨ ਪ੍ਰਕਿਰਿਆ ਇੱਕ, ਜਿਹੜਾ ਅਸਤੀਫਾ ਦੇਣਾ ਹੁੰਦਾ ਉਹ ਜਾਤੀ ਰਾਤੇ ਪੇਸ਼ ਹੋ ਕੇ ਬਕਾਇਦਾ ਤੌਰ ਤੇ ਸਪੀਕਰ ਨੂੰ ਦੇਣਾ ਹੁੰਦਾ ਸੀ, ਕਿਸੇ ਈਮੇਲ ਰਾਹੀਂ ਜਾਂ ਸਪੀਡ ਪੋਸਟ ਕਰਕੇ ਭੇਜਿਆ, ਅਸਤੀਫਾ ਪ੍ਰਵਾਨ ਨਹੀਂ ਕਰਦੇ। ਹੁਣ ਬੀਬੀ ਜੀ ਜਾਂਦੇ ਕਿ ਨਹੀਂ ਜਾਂਦੇ ਇਹ ਨਹੀਂ ਪਤਾ, ਲੇਕਿਨ ਅਸਤੀਫਾ ਉਹਨਾਂ ਦੇ ਦਿੱਤਾ ਤੇ ਮੈਨੂੰ ਉਮੀਦ ਹੈ ਵੀ ਇਹਦੀ ਕਾਪੀ ਬਕਾਇਦਾ ਤੌਰ ਤੇ ਅਰਵਿੰਦ ਕੇਜਰੀਵਾਲ ਕੋਲ ਪਈ ਹੋਈ। ਕੁਝ ਲੋਕ ਕਹਿੰਦੇ ਉਹਨੇ ਬਣਾਉਣ ਦੇ ਯਤਨ ਕੀਤੇ ਜਾ ਰਹੇ, ਮੈਂ ਕਿਹਾ ਨਹੀਂ, ਆਉਣ ਵਾਲਾ ਤੁਸੀਂ ਸਮਾਂ ਵੇਖਿਓ, ਜਦੋਂ 2026 ਸਤੰਬਰ ਅਕਤੂਬਰ ਹੋਇਆ ਨਾ, ਝਾੜੂ ਖਿੱਲਰਦਾ ਵੇਖਿਓ ਕਿਵੇਂ ਖਿੱਲਰਦਾ। ਵੀ ਜਿਹੜੇ ਲੋਕ ਬਕਾਇਦਾ ਤੌਰ ਤੇ ਕੁਰਸੀਆਂ ਦੇ ਭੁੱਖੇ ਨੇ, ਹੁਣ ਤਾਂ ਸਿਆਸਤ ਜਿਹੜੀ ਹੈ ਕੁਰਸੀਆਂ ਤੱਕ ਸੀਮਿਤ ਰਹਿ ਗਈ ਆ।
ਬਿਲਕੁਲ।
ਕਿਸੇ ਵਿਚਾਰਧਾਰਾ ਨਹੀਂ, ਕਿਸੇ ਦੀ ਕੋਈ ਮਰਿਆਦਾ ਨਹੀਂ, ਕਿਸੇ ਦੇ ਕੋਈ ਨਿਜ਼ਮ ਨਹੀਂ। ਤੇ ਜੇ ਕਹੀਏ ਅਸੀਂ ਸੇਵਾ ਕਰਨੀ, ਸੇਵਾ ਨਹੀਂ ਕਰਨੀ, ਮੇਵਾ ਖਾਣਾ। ਸੇਵਾ ਦੇ ਬਹਾਨੇ ਮੇਵਾ ਖਾਣਾ। ਸੇਵਾ ਹੁੰਦੀ ਸੀ ਪਿਛਲੇ ਪੁਰਾਣੇ ਜ਼ਮਾਨੇ ਵਿੱਚ ਤੇਜਾ ਸਿੰਘ ਸੁਤੰਤਰ ਵਰਗਿਆਂ ਦੀ। ਸਪੀਚ ਕਰਦਿਆਂ ਲੋਕ ਸਭਾ ਦੇ ਵਿੱਚ ਅਟੈਕ ਹੋ ਜਾਂਦਾ, ਡੈਥ ਹੋ ਜਾਂਦੀ ਹੈ। ਇੰਦਰਾ ਗਾਂਧੀ ਆਪ ਝੋਲਾ ਫਰੋਲਦੀ ਹੈ ਤੇ ਉਸ ਝੋਲੇ ਦੇ ਵਿੱਚ ਦੋ ਸੁੱਕੀਆਂ ਰੋਟੀਆਂ ਤੇ ਨਾਲ ਇੱਕ ਅਚਾਰ ਦੀ ਫਾੜੀ ਸੀ, ਦੁਪਹਿਰ ਦਾ ਖਾਣਾ। ਇਹ ਚੀਜ਼ ਸੀ, ਉਹ ਸੀ ਸੇਵਾ। ਉਹ ਆਪਣੇ ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ ਕੁਰਬਾਨੀਆਂ ਵੀ ਦਿੰਦੇ ਸੀਗੇ ਤੇ ਹਰ ਪ੍ਰਕਾਰ ਦੇ ਤਸੀਹੇ ਵੀ ਝੱਲਦੇ। ਲੇਕਿਨ ਮੇਰਾ ਕਹਿੰਦੇ ਸੀ, ਮਾਸਟਰ ਤਾਰਾ ਸਿੰਘ ਵੀ ਕਹਿੰਦੇ ਸੀ, ਪੰਥ ਜੀਵੇ ਮੈਂ ਮਰਾਂ। ਲੇਕਿਨ ਅੱਜ ਉਹ ਚੀਜ਼ ਨਹੀਂ ਹੈਗੀ। ਹੁਣ ਬੀਬੀ ਜੀ ਕੀ ਕਿਸੇ ਹੋਰ ਪਾਰਟੀ ਜਾਂਦੇ ਆ ਕਿ ਨਹੀਂ ਜਾਂਦੇ, ਇਹ ਨਹੀਂ ਪਤਾ।
ਜੀ।
ਹੁਣ ਸਾਡੇ ਸਿਆਸੀ ਪੰਡਤ ਨੇ, ਸਿਆਸੀ ਪੰਡਤ ਇਹ ਮਹਿਸੂਸ ਕਰ ਰਹੇ ਵੀ ਰਣਜੀਤ ਸਿੰਘ ਜਿਹੜਾ ਗਿੱਲ ਆ, ਜਿਹੜਾ ਉਹਨੇ ਅਸਤੀਫਾ ਦਿੱਤਾ ਵਾ, ਉਹ ਸਿਰਫ ਇਸ ਅਸਤੀਫੇ ਤੋਂ ਬਾਅਦ ਦਿੱਤਾ। ਅਸਤੀਫਾ ਦੇ ਦਿੱਤਾ, ਪਾਰਟੀ ਕੋਈ ਜੁਆਇਨ ਨਹੀਂ ਕੀਤੀ, ਕਹਿ ਦਿੱਤਾ ਜੀ ਮੈਂ ਹਲਕੇ ਦੇ ਲੋਕਾਂ ਨਾਲ ਗੱਲ ਕਰੂੰਗਾ, ਫਿਰ ਪਾਰਟੀ ਜੁਆਇਨ ਕਰੂੰ। ਚੰਗੀ ਗੱਲ ਕਰੋ ਤੁਸੀਂ। ਲੇਕਿਨ ਅੱਜ ਜਿਹੜਾ ਉਹਦਾ ਅਸਤੀਫਾ ਮਹਿਸੂਸ ਹੁੰਦਾ ਵਾ ਵੀ ਉਸੇ ਹੀ ਉਹ ਐਕਸਪ੍ਰੈਸ ਬੱਸ ਦਾ ਸਵਾਰ ਹੋਊਗਾ, ਜਿਹੜੀ ਬੱਸ ਦੇ ਬਕਾਇਦਾ ਤੌਰ ਤੇ ਡਿੰਪੀ ਢਿੱਲੋਂ, ਜਿਹਦੀ ਬੱਸ ਦੇ ਬਕਾਇਦਾ ਤੌਰ ਤੇ ਹਰਮੀਤ ਸੰਧੂ ਸਵਾਰ ਨੇ, ਉਸੇ ਬੱਸ 'ਚ ਰਣਜੀਤ ਸਿੰਘ ਗਿੱਲ ਵੀ ਚੜ੍ਹ ਸਕਦੇ ਨੇ। ਅਸੀਂ ਨਹੀਂ ਕਹਿੰਦੇ, ਹੋ ਸਕਦਾ ਨਾ ਚੜ੍ਹਨ, ਲੇਕਿਨ ਐਸ ਹਾਲਾਤ ਬਣੇ ਦੇ ਚੜ੍ਹ ਸਕਦੇ ਨੇ। ਹੁਣ ਦਾ ਅਸਤੀਫਾ ਹੋ ਗਿਆ ਤੇ ਇਹਦਾ ਮਤਲਬ ਬਾਈ ਇਲੈਕਸ਼ਨ ਇੱਕ ਨਹੀਂ ਦੋ ਇਕੱਠੀਆਂ ਹੋਣਗੀਆਂ, ਤਿੰਨ ਵੀ ਹੋ ਸਕਦੀਆਂ ਨੇ। ਜਿਹੜੀ ਜਲੰਧਰ ਦੀ ਇੱਕ ਰਮਨ ਵਾਲੀ ਹੈ ਮੈਂ ਕਿਹਾ ਸ਼ਾਇਦ ਉਹ ਕਿਹੜੀ ਚੋਣ ਹੈਗੀ ਹੈ, ਉੱਥੇ ਵੀ ਰਮਨ ਦਾ ਵੀ ਝਗੜਾ ਪਿਆ, ਰਮਨ ਵੀ ਅਸਤੀਫਾ ਦੇ ਸਕਦਾ ਕਿਸੇ ਵੇਲੇ।
ਜੀ।
ਜੇ ਰਮਨ ਅਸਤੀਫਾ ਦੇ ਦਿੰਦਾ ਤੇ ਫਿਰ ਉੱਥੇ ਵੀ ਬਾਈ ਇਲੈਕਸ਼ਨ, ਮਤਲਬ ਤਿੰਨ ਬਾਈ ਇਲੈਕਸ਼ਨਾਂ ਹੋਰ ਜਿਹੜੀਆਂ ਆਉਣ ਵਾਲੇ ਨਵੰਬਰ ਦਸੰਬਰ ਚ ਹੋ ਸਕਦੀਆਂ ਨੇ। ਲੇਕਿਨ ਬੀਬੀ ਅਨਮੋਲ ਗਗਨ, ਅਜੇ ਤੱਕ ਇਹ ਗੱਲਾਂ ਸਾਹਮਣੇ ਨਹੀਂ ਆਈਆਂ। ਸਹੀ ਸਹੀ ਸਭ ਕੁਝ ਬਾਹਰ ਆ ਜਾਏਗਾ ਵੀ ਉਹਨੇ ਅਸਤੀਫਾ ਦਿੱਤਾ ਕਿਉਂ।
ਜੀ।
ਜਿੱਥੋਂ ਤੱਕ ਮੇਰਾ ਖਿਆਲ ਆ ਵੀ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਸੀ, ਭਾਵੇਂ ਝੂਠੇ ਲੱਗੇ ਸੀ, ਸੱਚੇ ਲੱਗੇ ਸੀਗੇ, ਪਾਰਟੀ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ। ਪਰ ਮੈਂ ਪਾਰਟੀ ਨੂੰ ਵੀ ਦੱਸ ਦਿਆਂ, ਅੱਜ 6000 ਕਰੋੜ ਦਾ ਈਡੀ ਨੇ ਨਵਾਂ ਕੇਸ ਦਰਜ ਕਰ ਲਿਆ ਵਾ ਕੇਜਰੀਵਾਲ ਤੇ ਸਿਸੋਦੀਆ ਤੇ ਸਤਿੰਦਰ ਤੇ ਹੋਰਾਂ ਦੇ ਉੱਤੇ, ਜਿਨ੍ਹਾਂ ਨੇ ਹੇਰਾਫੇਰੀਆਂ ਕੀਤੀਆਂ। ਮੈਂ ਇਹ ਵੀ ਦੱਸ ਦਿਆਂ ਵੀ ਦਿੱਲੀ ਦੀ ਸਰਕਾਰ ਨੇ ਕੀ ਕੀਤਾ, ਉੱਥੇ ਜਿਹੜਾ ਮੁੱਖ ਮੰਤਰੀ ਦਾ ਮੋਬਾਈਲ ਆ ਨਾ, ਉਹਦੀ ਲਿਮਟ ਕਰਤੀ ਵੀ ਉਹ 1.5 ਲੱਖ ਤੱਕ ਦਾ ਮੋਬਾਈਲ ਲੈ ਸਕਦਾ, ਜਿਹੜਾ ਉੱਥੇ ਮਿਨਿਸਟਰ ਉਹ 1.25 ਲੱਖ ਦਾ ਮੋਬਾਈਲ ਲੈ ਸਕਦਾ। ਤੇ ਇਹਨਾਂ ਦੇ ਇੱਕ ਐਮਐਲਏ ਨੇ ਉੱਥੇ ਰੌਲਾ ਪਾਇਆ ਵੀ ਇਹ ਧੋਖਾ ਜੀ, ਲੁੱਟ ਹੈ ਫਲਾਨ, ਉਹ ਸਾਰਾ ਕੱਢ ਲਿਆ। ਉਹਨੇ ਮੋਬਾਈਲ ਕੱਢੇ, ਕਿੰਨੇ ਮੋਬਾਈਲ ਕੱਢੇ ਇਹ ਤੇ ਯਾਦ ਨਹੀਂ, ਲੇਕਿਨ 4,53,000 ਦੇ ਮੋਬਾਈਲ ਕੇਜਰੀਵਾਲ ਦੇ ਕੱਢੇ ਉਹਨੇ। ਵੀ ਤੁਸੀਂ ਨੇ 1.5 ਲੱਖ ਨੂੰ ਰੋਂਦੇ ਹੋ ਤਾਂ ਤੁਸੀਂ 4.5 ਲੱਖ ਰੁਪਏ ਖਰਚ ਕਰਤਾ, ਭ੍ਰਿਸ਼ਟ ਤੁਸੀਂ ਕਿ ਅਸੀਂ ਹੋ? ਚਲੋ ਹੁਣ ਉਹਨਾਂ ਤੇ ਜਿਹੜਾ ਕੇਸ ਦਰਜ ਹੋ ਗਿਆ, ਕੀ ਉਹ ਭ੍ਰਿਸ਼ਟਾਚਾਰ ਨੇ?
ਹੂੰ।
ਕੇਸ ਦਰਜ, ਈਡੀ ਦੇ ਕੇਸ ਦਰਜ ਕੀਤਾ, ਈਡੀ ਦਾ ਕੇਸ ਦੇ ਵਿੱਚ ਜੇ ਆਮ ਆਮ ਜ਼ਮਾਨਤ 3 ਮਹੀਨੇ ਬਾਅਦ ਹੋਣੀ ਨਾ, ਈਡੀ ਦੇ ਕੇਸ 6 ਮਹੀਨੇ ਬਾਅਦ ਜ਼ਮਾਨਤ ਹੋਊ। ਈਡੀ ਨੂੰ ਜਿਹੜੀ ਅਦਾਲਤ ਕਦੇ ਵੀ ਅੱਖੋਂ ਪਰੋਖੇ ਨਹੀਂ ਕਰਦੀ, ਜਿੰਨਾ ਚਿਰ ਈਡੀ ਇਸ਼ਾਰਾ ਨਾ ਕਰੇ ਤੇ ਜ਼ਮਾਨਤ ਨਹੀਂ ਦਿੰਦੇ।
ਹੂੰ।
ਇਸ ਕਰਕੇ ਬੀਬੀ ਦੀ ਜਿਹੜੀ ਇਹ ਇਹਨਾਂ ਨੇ ਇਲਜ਼ਾਮ ਲਾਇਆ ਹੋਊਗਾ ਵੀ ਕਰਪਸ਼ਨ ਦਾ, ਕਰਪਸ਼ਨ ਤੇ ਤੁਹਾਡੇ ਘਰ ਕਰ ਗਈ ਅੰਦਰ ਬਿਲਕੁਲ aamadmiparty ਦੇ। ਤੁਸੀਂ ਵੇਖੋ ਅੱਜ ਤੇ ਸਰਕਾਰ ਜਾ ਲੈਣ ਦਿਓ, ਇਹਨਾਂ ਦੇ ਕਿੱਡੇ ਕਿੱਡੇ ਲੰਮੇ ਲੰਮੇ ਕਿੱਸੇ ਕਰਪਸ਼ਨ ਦੇ ਬਾਹਰ ਆਉਣਗੇ। ਮੈਂ ਇੱਕ ਵਾਰੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਤੇ ਉਹ ਇਸ ਗੱਲ ਤੋਂ ਮੇਰੀ ਟਰਕਾ ਗਏ, ਮੈਨੂੰ ਜਵਾਬ ਨਹੀਂ ਸਹੀ ਦਿੱਤਾ ਉਹਨਾਂ ਨੇ। ਲੇਕਿਨ ਇਹ ਗੱਲ ਕਹੀ ਉਹਨਾਂ ਨੇ ਵੀ ਮੇਰੇ ਤੇ ਕੋਈ ਕਿੰਤੂ ਹੈਗਾ ਦੱਸੋ ਤੁਸੀਂ। ਕਿਉਂ ਕਈ ਵਾਰੀ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ। ਸਿਆਸਤ ਇੱਕ ਅਜਿਹਾ ਕਿੱਤਾ ਵਾ ਜਿੱਥੇ ਕਿਸੇ ਵੇਲੇ ਅੱਖੀ ਵੇਖ ਕੇ ਮੱਖੀ ਵੀ ਖਾਣੀ ਪੈਂਦੀ ਹੈ, ਜਿੱਥੇ ਕਿਸੇ ਵੇਲੇ 2 ਤੇ 2 4 ਨਹੀਂ, 2 ਤੇ 2 5 ਵੀ ਕਹਿ ਜਾਂਦੇ ਆ, 6 ਵੀ ਕਹਿ ਜਾਂਦੇ ਆ, 3 ਵੀ ਕਹਿ ਜਾ ਸਕਦੇ ਨੇ।
ਬਿਲਕੁਲ।
ਲੇਕਿਨ ਤੁਹਾਡੀ ਕਪੈਸਿਟੀ ਆ ਵੀ ਉਹਨਾਂ ਨੂੰ 4 ਸ਼ੋਅ ਕਿਵੇਂ ਕਰਨਾ, ਸਾਬਤ ਕਿਵੇਂ ਕਰਨਾ 2 ਤੇ 2 4 ਹੁੰਦੇ। ਇਸ ਕਰਕੇ ਬੀਬੀ ਅਨਮੋਲ ਗਗਨ ਅਸਤੀਫਾ ਤੇ ਦੇਗੀ ਆਪਣੇ ਐਮਐਲਏ ਸ਼ਿਪ ਤੋਂ, ਕਿੰਨੀ ਕੁ ਦੁਖੀ ਹੋ ਮੈਨੂੰ ਨਹੀਂ ਪਤਾ ਇਸ ਗੱਲ ਦਾ, ਲੇਕਿਨ ਸਮਾਂ ਆਉਣ ਤੇ ਸਾਰੀਆਂ ਗੱਲਾਂ ਬਾਹਰ ਨਿਕਲਣਗੀਆਂ।
ਹੂੰ।
ਤੇ ਜੋ ਮੈਂ ਮਹਿਸੂਸ ਕਰਦਾ ਵਾਂ, ਇਹਦੇ ਕੋਲ ਅਸਤੀਫਾ ਪਹਿਲਾਂ ਲੈ ਲਿਆ ਜਾਂ ਇਹਨੇ ਗਲਤੀ ਕਰਤੀ, ਕੇਜਰੀਵਾਲ ਨੂੰ ਅਸਤੀਫਾ ਦੇ ਦਿੱਤਾ, ਉਹਨਾਂ ਮਨਜ਼ੂਰ ਕਰ ਲਿਆ, ਜਾਓ ਮਨਜ਼ੂਰ ਕਰ ਲਿਆ, ਜਾਓ ਤੁਸੀਂ ਕਰ ਲਓ, ਕੋਈ ਲੋੜ ਨਹੀਂ ਤੁਹਾਡੀ। ਬਾਕੀ ਮੰਦਭਾਗੀ ਗੱਲ ਆ ਜੀ, ਚੁਣੀ ਉਹੀ ਵਿਧਾਇਕਾ ਸੀਗੀ, ਕੰਮ ਵੀ ਕਰਦੀ ਸੀਗੀ। ਇਹ ਜਿਹੜੀ ਦੋਸ਼ ਲੱਗੇ ਸੀ ਉਹਨਾਂ ਦੇ ਇਲਾਕੇ ਦੇ ਵਿੱਚ ਨੇ ਆਪ ਕਿਹਾ ਸੀ ਵੀ ਜੇ ਮੇਰੇ ਨਾਂ ਤੇ ਕੋਈ ਪੈਸੇ ਮੰਗਦਾ ਤੇ ਮੈਨੂੰ ਉਸ ਵੇਲੇ ਫੋਨ ਕਰੋ, ਦੱਸੋ ਕੌਣ ਮੰਗਦਾ, ਮੈਂ ਆਪੇ ਕਾਰਵਾਈ ਕਰਾਂਗਾ।
ਜੀ।
ਜੀ।
ਜੀ, ਅਨਮੋਲ ਗਗਨ ਮਾਨ ਤਾਂ ਉਸ ਵੇਲੇ ਵੀ ਨਾਰਾਜ਼ ਹੋ ਗਏ ਸੀ ਜਦੋਂ ਉਹਨਾਂ ਨੂੰ ਕੈਬਨਿਟ ਤੋਂ ਬਾਹਰ ਦਾ ਰਸਤਾ ਦਿਖਾਇਆ ਸੀ। ਬੜੀਆਂ ਕਿਹਾ ਜਾ ਰਿਹਾ ਸੀ ਕਿ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ ਕਿ ਅਜਿਹਾ ਨਾ ਹੋਵੇ, ਪਰ ਉਹਨਾਂ ਦੇ ਕੋਲੋਂ ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਕੈਬਨਿਟ ਚੋਂ ਬਾਹਰ। ਤੇ ਹੁਣ ਕਿਉਂ ਅਸਤੀਫਾ ਦਿੱਤਾ, ਇਹ ਤਾਂ ਹੁਣ ਆਉਂਦੇ ਦਿਨਾਂ ਨੂੰ ਹੀ ਪਤਾ ਲੱਗੇਗਾ ਜਦੋਂ ਕਾਰਨ ਸਪਸ਼ਟ ਕਰਨਗੇ। ਭੱਟੀ ਸਾਹਿਬ, ਇੱਕ akali dal ਦੇ ਵੱਲੋਂ ਭਲਕੇ ਨੂੰ ਝਬਾਲ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਇੱਕ ਆਜ਼ਾਦ ਗਰੁੱਪ ਸ਼ਾਮਲ ਕਰਵਾਇਆ ਜਾਵੇਗਾ। ਲਗਾਤਾਰ akali dal ਨੂੰ ਛੱਡ ਕੇ ਜੋ ਨੇ ਆਗੂ ਲੀਡਰ ਜਾ ਰਹੇ ਨੇ ਤੇ ਹੁਣ ਅਜਿਹੀ ਰੈਲੀ ਕੱਢਣਾ ਤੇ ਉਸ ਦੇ ਵਿੱਚ ਕਹਿਣਾ ਕਿ ਹੁਣ ਇੱਕ ਆਜ਼ਾਦ ਗਰੁੱਪ ਅਸੀਂ ਸ਼ਾਮਲ ਕਰਵਾ ਰਹੇ ਹਾਂ, ਕੀ akali dal ਆਉਂਦੇ ਦਿਨਾਂ ਨੂੰ ਮਜ਼ਬੂਤ ਹੁੰਦਾ ਹੋਇਆ ਨਜ਼ਰ ਆਵੇਗਾ?
ਜਿੱਥੋਂ ਤੱਕ akali dal ਦੀ ਗੱਲ, ਬਦਕਿਸਮਤੀ ਹੈ, 20 ਤਰੀਕ ਨੂੰ ਝਬਾਲ ਦੇ ਵਿੱਚ akali dal ਇੱਕ ਵੱਡੀ ਰੈਲੀ ਕਰ ਰਿਹਾ, ਜਿਹਦੇ ਵਿੱਚ ਘੱਟੋ ਘੱਟ 4-5 ਹਲਕਿਆਂ ਦੇ ਐਮਐਲਏ ਜਾਂ ਸਾਬਕਾ ਐਮਐਲਏ ਜਾਂ ਚਾਹਵਾਨ ਟਿਕਟਾਂ ਦੇ ਪੂਰੀ ਆਪਣੀ ਸਿਰ ਧੜ ਦੀ ਬਾਜੀ ਲਾ ਰਹੇ ਆ। ਖੇਮਕਰਨ ਤੋਂ ਵਿਰਸਾ ਸਿੰਘ ਵਲਟੋਹਾ, ਜਿਹੜੇ ਇਹਨਾਂ ਦੇ ਅਜੇ ਤੱਕ ਉਹਨਾਂ ਦੀ ਐਪਲੀਕੇਸ਼ਨ ਪ੍ਰਵਾਨ ਨਹੀਂ ਕੀਤੀ ਅਕਾਲ ਤਖਤ ਨੇ, ਲੇਕਿਨ ਉਹ ਉੱਥੇ ਇੰਚਾਰਜ ਨੇ ਇਹਨਾਂ ਦੇ, ਵੀ ਜਿਹੜੀ ਇਹ ਰੈਲੀ ਕਰਨੀ ਉਹਦੇ ਇੰਚਾਰਜ ਨੇ ਲੋਕ ਇਕੱਠੇ ਕਰਨ ਵਾਸਤੇ। ਉਹਨਾਂ ਦੀ ਜਿਹੜੀ ਬੇਟਾ ਵਾ ਗੌਰਵਦੀਪ ਸਿੰਘ, ਉਹਦੀ ਤੇ ਸੁਖਬੀਰ ਸਿੰਘ ਬਾਦਲ ਦੀ ਫੋਟੋ ਲਾ ਕੇ ਤੇ ਹੋਰਡਿੰਗ ਵੀ ਲਾਏ ਗਏ। ਪੱਟੀ ਆ, ਪੱਟੀ 'ਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੁੰਦਾ ਸੀ, ਹੁਣ ਇਹਨਾਂ ਕਿਹੜਾ ਇੰਚਾਰਜ ਲਾਇਆ ਮੈਨੂੰ ਨਹੀਂ ਪਤਾ, ਉੱਥੋਂ ਵੀ ਬੰਦੇ ਲਿਆਂਦੇ ਜਾਣਗੇ। ਖਡੂਰ ਸਾਹਿਬ ਤੋਂ ਰਵਿੰਦਰ ਸਿੰਘ ਬ੍ਰਹਮਪੁਰਾ ਲੈ ਕੇ ਆਉਣਗੇ। ਤਰਨਤਾਰਨ ਤੋਂ ਅਲਵਿੰਦਰਪਾਲ ਸਿੰਘ ਪੱਖੋਕੇ ਲੈ ਕੇ ਆਉਣਗੇ, ਜੋ ਜ਼ਿਲ੍ਹਾ ਪ੍ਰਧਾਨ ਨੇ ਤਰਨਤਾਰਨ। ਇਹ ਸਾਰੇ ਉਸ ਰੈਲੀ 'ਚ ਬੰਦੇ ਲੈ ਕੇ ਜਾਣਗੇ। ਜੇ ਮੈਂ ਕਹਿੰਦਾ ਵੀ ਚੌਂ ਹਲਕਿਆਂ ਦੇ ਵਿੱਚੋਂ ਬੰਦਾ ਤੁਸੀਂ 10,000 ਇਕੱਠਾ ਵੀ ਕਰ ਲੈਂਦੇ, ਕੋਈ ਵੱਡੀ ਪ੍ਰਾਪਤੀ ਨਹੀਂ ਹੈਗੀ। ਦੂਸਰੀ ਚੀਜ਼, 21 ਜਨਵਰੀ 2021 ਨੂੰ ਤਰਨਤਾਰਨ ਦੇ ਵਿੱਚ ਇੱਕ ਆਜ਼ਾਦ ਗਰੁੱਪ ਬਣਿਆ ਸੀ। ਇਹਦੇ ਜਿਹੜੇ ਮੁਖੀ ਸੀ ਜਰਨੈਲ ਸਿੰਘ ਪੰਡੋਰੀ, ਤਖਤਮਲ, ਹਰਪਾਲ ਸਿੰਘ ਤੇ ਅਰਵਿੰਦਰ ਸਿੰਘ, ਸਾਰੇ ਸ਼ਾਮਲ ਸੀ ਇਹਦੇ ਵਿੱਚ। ਇਹ 21 ਜਨਵਰੀ 2021 ਦੀ ਗੱਲ ਆ। ਤੇ 2022 ਚ ਇਸ ਗਰੁੱਪ ਨੇ ਬਕਾਇਦਾ ਤੌਰ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ aamadmiparty ਦੇ ਉਮੀਦਵਾਰ ਸਨ, ਉਹਦੀ ਹਮਾਇਤ ਕੀਤੀ ਤੇ ਉਹ ਜਿੱਤ ਗਏ ਸੀ। ਹੁਣ ਕੀ ਹੁੰਦਾ ਵਾ, ਨਵੰਬਰ 2024 ਦੇ ਵਿੱਚ ਇਹਦੇ ਵਿੱਚੋਂ ਕੁਝ ਬੰਦੇ ਟੁੱਟ ਕੇ ਜਾਂ ਦੂਜੇ ਨਵੇਂ ਬਣ ਕੇ ਤੇ ਇੱਕ ਆਜ਼ਾਦ ਗਰੁੱਪ ਹੋਰ ਬਣ ਜਾਂਦਾ। ਉਸ ਆਜ਼ਾਦ ਗਰੁੱਪ ਦਾ ਇੱਕ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ, ਉਹਦੇ ਬਾਰੇ ਚਰਚਾ ਵਾ ਵੀ ਉਹ ਬਣਿਆ ਵਾ, ਉਹਨਾਂ ਦਾ ਗਰੁੱਪ ਆ। ਤੇ ਅੰਮ੍ਰਿਤਪਾਲ ਸਿੰਘ ਜਿਹੜਾ ਬਾਠ ਆ, ਇਹਦੇ ਬਾਰੇ ਇਹ ਵੀ ਚਰਚਾ ਵੀ ਇਹਨੇ ਧਮਕੀਆਂ ਦੇ ਕੇ ਤੇ ਕਈ ਪਿੰਡਾਂ ਦੇ ਸਰਪੰਚ ਆਪਣੇ ਬਣਾਏ।
ਤੇ ਇਹ ਗਰੁੱਪ ਦਾਅਵਾ ਕਰ ਰਿਹਾ ਵਾ ਵੀ ਸਾਡੇ ਕੋਲੇ ਸਾਨੂੰ 104 ਪੰਚਾਇਤਾਂ ਦੀ ਸਪੋਰਟ ਹਾਸਲ ਆ, 43 ਸਾਡੇ ਪੰਚ ਨੇ, ਤਰਨਤਾਰਨ ਦੇ 25 ਮਿਊਨਿਸਪਲ ਜਿਹੜੇ ਹੈਗੇ ਨੇ ਕੌਂਸਲਰ, ਉਹਨਾਂ ਦੇ ਵਿੱਚੋਂ ਸਾਨੂੰ 8 ਦੀ ਸਪੋਰਟ ਹਾਸਲ। ਇਹ ਕਿੰਨਾ ਸੱਚਾ ਕਿੰਨਾ ਝੂਠਾ ਸਾਨੂੰ ਨਹੀਂ ਪਤਾ ਇਸ ਗੱਲ। ਲੇਕਿਨ ਇਹ ਜਿਹੜਾ ਗਰੁੱਪ ਆ, ਇਹਨਾਂ ਕੋਲ 2 ਜੇ ਬੰਦਾ ਵਾ, 4000 ਆ, 5000 ਆ, 10,000, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਗਰੁੱਪ ਨੂੰ ਬੀਬੀ ਸਲਵਿੰਦਰ ਕੌਰ ਰੰਧਾਵਾ, ਇਹ ਸਾਬਕਾ ਪ੍ਰਿੰਸੀਪਲ ਆ, ਬੇਸਿਕਲੀ ਇਹਦਾ ਇਲਾਕਾ ਜਿਹੜਾ ਵਾ ਉਹ ਪੈਂਦਾ ਵਾ ਮਜੀਠਾ। ਬੀਬੀ ਸਲਵਿੰਦਰ ਕੌਰ ਰੰਧਾਵਾ ਇੱਥੇ ਪ੍ਰਿੰਸੀਪਲ ਰਹੀ ਹੈ ਤੇ ਇਸ ਹਲਕੇ ਤੋਂ akali dal ਦੀ ਕੱਲ ਨੂੰ ਇਹ ਉਮੀਦਵਾਰ ਐਲਾਨੀ ਜਾ ਸਕਦੀ ਹੈ। ਇਹ ਕੌਣ ਆ? ਅੰਮ੍ਰਿਤਪਾਲ ਸਿੰਘ ਬਾਠ ਜਿਹੜਾ ਗੈਂਗਸਟਰ, ਉਹਦੀ ਸੱਸ। ਗੈਂਗਸਟਰਾਂ ਦੀ ਫਿਰ ਜੇ ਉਹ ਇਹ ਉਮੀਦਵਾਰ ਦੀ ਐਲਾਨੀ ਜਾਂਦੀ ਹੈ ਤੇ ਇਹਦਾ ਮਤਲਬ ਫਿਰ ਗੈਂਗਸਟਰ ਦੀ ਸ਼ਮੂਲੀਅਤ ਹੋ ਗਈ ਨਾ akali dal ਦੇ ਵਿੱਚ। ਸਕਦੇ ਇੱਥੋਂ। ਹੁਣ ਕੱਲ ਨੂੰ ਰੈਲੀ ਹੈ ਤੇ ਕੱਲ ਨੂੰ ਇਹ ਆਜ਼ਾਦ ਗਰੁੱਪ ਜਿਹੜਾ ਵਾ ਬੀਬੀ ਸਲਵਿੰਦਰ ਕੌਰ ਰੰਧਾਵਾ ਵਾਲਾ, ਇਹ akali dal ਬਾਦਲ ਚ ਮਰਜ ਹੋ ਜਾਏਗਾ। ਇਹਦੇ ਮਰਜ ਤੋਂ ਬਾਅਦ ਨਾਲ ਹੀ ਸੁਣਿਆ ਵੀ ਐਲਾਨ ਕਰ ਦੇਣਗੇ ਉਮੀਦਵਾਰ ਬੀਬੀ ਨੂੰ। ਲੇਕਿਨ ਦੂਜੇ ਪਾਸੇ ਅਲਵਿੰਦਰਪਾਲ ਸਿੰਘ ਪੱਖੋਕੇ ਜਿਹੜੇ ਜ਼ਿਲ੍ਹਾ ਪ੍ਰਧਾਨ ਬਣਾਏ ਗਏ ਤਰਨਤਾਰਨ ਜ਼ਿਲ੍ਹੇ ਦੇ, ਉਹ akali dal ਦੇ ਪੁਰਾਣੇ ਵਰਕਰ ਨੇ। ਵਰਕਰ ਹੀ ਨਹੀਂ, ਉਹਨਾਂ ਨੇ ਸਿਰ ਡਾਹ ਕੇ ਕੰਮ ਕੀਤਾ। ਸੁਖਬੀਰ ਸਿੰਘ ਬਾਦਲ ਨਾਲ ਜਿਹੜਾ ਸੀ ਲੋਹੇ ਦੀ ਲੱਠ ਵਾਂਗ ਖੜੇ ਰਹੇ। ਇਸੇ ਕਰਕੇ ਐਤਕੀ ਉਹਨਾਂ ਨੂੰ ਪ੍ਰਧਾਨ ਬਣਾਇਆ। ਤਾਂ ਸ਼੍ਰੋਮਣੀ ਕਮੇਟੀ ਦੇ ਐਕਟਿੰਗ ਪ੍ਰਧਾਨ ਵੀ ਰਹੇ ਨੇ ਕੁਝ ਸਮਾਂ, ਅੱਜ ਵੀ ਮੈਂਬਰ ਸ਼੍ਰੋਮਣੀ ਕਮੇਟੀ ਹੈਗੇ ਨੇ। ਬੇਸਿਕਲੀ ਹੱਕ ਉਹਨਾਂ ਦਾ ਬਣਦਾ ਉਸ ਹਲਕੇ ਤੋਂ ਵੀ ਟਿਕਟ ਉਹਨਾਂ ਨੂੰ ਦਿੱਤੀ ਜਾਵੇ। ਪਹਿਲਾਂ ਉਹਨਾਂ ਦੀ ਰੇਖ ਚ ਮੇਖ ਜਿਹੜਾ ਹਰਮੀਤ ਸਿੰਘ ਸੰਧੂ ਮਾਰਦਾ ਰਿਹਾ, ਜਿਹੜਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਚਲਾ ਗਿਆ। ਕਿਉਂ ਹਰਮੀਤ ਸਿੰਘ ਸੰਧੂ ਨੇ 2002 ਜਿਹੜੀ ਆਜ਼ਾਦ ਚੋਣ ਜਿੱਤੀ ਸੀ, 2007 ਤੇ 2012 ਚ akali dal ਦੀ ਸੀਟ ਤੇ ਟਿਕਟ ਤੇ ਜਿੱਤੀ ਸੀ। 2017 ਤੇ 2022 ਚ ਵੀ akali dal ਦੀ ਸੀਟ ਤੋਂ ਰਿਹਾ ਸੀ। ਹੁਣ ਜੇ ਉਹ ਚਲਾ ਗਿਆ, ਹੱਕ ਅਲਵਿੰਦਰਪਾਲ ਸਿੰਘ ਪੱਖੋਕੇ ਤੇ ਬਣਦਾ ਸੀਗਾ। ਜੇ ਉਹਦਾ ਹੱਕ ਖੋਹ ਕੇ ਬੀਬੀ ਸਲਵਿੰਦਰ ਕੌਰ ਨੂੰ ਰੰਧਾਵਾ ਨੂੰ ਬਣਦਾ ਵਾ, ਤੇ ਮੈਂ ਸੋਚਦਾ ਵੀ ਹਰਮੀਤ ਸਿੰਘ ਵਾਸਤੇ ਇਹ ਕੰਮ ਸੌਖਾ ਹੋ ਜਾਏਗਾ, ਉਹਦੀ ਸੀਟ ਜਿੱਤਣੀ ਸੌਖੀ ਹੋ ਜੂਗੀ ਉਹਦੇ ਵਾਸਤੇ। ਕੋ ਹਰਮੀਤ ਸਿੰਘ ਸੰਧੂ ਇਸ ਵੇਲੇ ਹਾਕਮ ਧਿਰ ਦਾ ਉਮੀਦਵਾਰ ਹੋਏਗਾ ਤੇ ਹਾਕਮ ਧਿਰ ਦਾ ਵਾਧਾ ਹੁੰਦਾ ਵੀ ਉਹ ਇੱਥੇ ਬਕਾਇਦਾ ਤੌਰ ਤੇ ਸਰਕਾਰੀ ਮਸ਼ੀਨਰੀ ਦੁਰਵਰਤੋਂ ਕਰਨ ਦੀ ਸਮਰੱਥਾ ਰੱਖਦਾ। ਇਸ ਹਲਕੇ ਦੇ ਵਿੱਚ ਤਿੰਨ ਥਾਣੇ ਪੈਂਦੇ ਨੇ, ਅੰਮ੍ਰਿਤਸਰ ਸਿਟੀ, ਤਰਨਤਾਰਨ ਸਿਟੀ, ਸਰਾਏ ਅਮਾਨਤ ਖਾਂ ਤੇ ਝਬਾਲ।
ਤਿੰਨਾਂ ਦੇ SHO ਬਦਲਾਏ ਜਾ ਰਹੇ ਨੇ। ਉੱਥੇ ਹਰਮੀਤ ਸਿੰਘ ਸੰਧੂ ਆਪਣੇ SHO ਲਵਾਏਗਾ। ਇਹਨਾਂ ਦਾ DSP city ਇੱਕ ਹੁੰਦਾ ਵਾ, ਉਹ ਹੋ ਗਿਆ, ਉੱਥੇ ਵੀ DSP ਆਪਣਾ ਲਵਾਇਆ ਜਾ ਰਿਹਾ ਵਾ ਤਾਂ ਕਿ ਉਹ ਮੈਂ ਆਪਣੇ ਇਲਾਕੇ ਦੇ ਵਿੱਚ ਇਹ ਵੋਟਾਂ ਦੀ ਦੁਰਵਰਤੋਂ ਕਰ ਸਕਾਂ। ਫਿਰ ਉਹ ਹੰਢਿਆ ਵਰਤਾ ਵਾ, ਚਾਰ ਪੰਜ ਇਲੈਕਸ਼ਨ ਲੜੀਆਂ ਉਹਨੇ, ਉਹਨੂੰ ਇਹ ਪਤਾ ਵੀ ਕਿਹੜੀ ਪਾਕਟ ਦੇ ਵਿੱਚੋਂ ਕਿਵੇਂ ਵੋਟ ਮਿਲਣਾ, ਐਸ ਚੋਂ ਪੈਸੇ ਦੇ ਕੇ ਮਿਲਣਾ ਵਾ, ਐਸ ਪਾਕਟ ਦੇ ਵਿੱਚੋਂ ਸ਼ਰਾਬ ਵੰਡ ਕੇ ਵੇਚਣਾ, ਐਸ ਪਾਕਟ ਤੋਂ ਲੋਕਾਂ ਦੇ ਰਸੂਖ ਨਾਲ ਮਿਲਣਾ ਵੀ ਇਹ ਪਾਕਟ ਦੇ ਵਿੱਚੋਂ ਤੁਹਾਨੂੰ ਪੁਲਿਸ ਦੇ ਦਬਾਅ ਨਾਲ ਵੋਟ ਮਿਲਣੀ।
ਹੂੰ।
ਉਹਨੂੰ ਸਾਰਾ ਇਸ ਕਰਕੇ ਜਿਹੜੀ ਕੱਲ ਦੀ ਰੈਲੀ ਆ akali dal ਦੀ, ਜੀ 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 ਸਦਕੇ ਰੈਲੀ ਕਰੋ, ਕਰਨੀ ਵੀ ਚਾਹੀਦੀ ਹੈ ਯਾਰ। akali dal ਦਾ ਜਿੰਦਾ ਰਹਿਣਾ ਬਹੁਤ ਜ਼ਰੂਰੀ ਆ।
ਜੀ।
ਪਰ ਇਹ ਕੱਲ ਦੀ ਰੈਲੀ ਸਾਬਤ ਕਰੇ ਵੀ ਕਿੰਨੇ ਕੁ ਲੋਕ ਇਕੱਠੇ ਹੁੰਦੇ ਆ। ਕੀ ਸੁਖਬੀਰ ਸਿੰਘ ਬਾਦਲ ਬੀਬੀ ਸਲਵਿੰਦਰ ਕੌਰ ਰੰਧਾਵਾ, ਜਿਹੜੀ ਇੱਕ ਗੈਂਗਸਟਰ ਦੀ ਸੱਸ ਆ, ਕੀ ਉਹਨੂੰ ਉਮੀਦਵਾਰ ਬਣਾ ਸਕਦੇ ਉੱਥੋਂ? ਵੈਸੇ ਤਾਂ ਤੁਹਾਨੂੰ ਪਤਾ ਹੋਏਗਾ ਵਿੱਕੀ ਗੌਂਡਰ ਜਿਹੜਾ ਗੈਂਗਸਟਰ ਸੀਗਾ,
ਜੀ।
ਉਹਦੀ ਡੈਥ ਤੋਂ ਬਾਅਦ ਉਹਦੀ ਭੈਣ ਨੇ ਚੋਣ ਲੜੀ ਸੀਗੀ ਤੇ ਬਹੁਤ ਥੋੜੀਆਂ ਵੋਟਾਂ ਤੇ ਹਾਰੀ ਸੀ, ਉਹ ਜਿੱਤ ਗਈ ਸੀ।
ਹੂੰ।
ਪਹਿਲਾਂ ਜਿਹੜੀ ਸਾਡੀ ਮਾਨਸਿਕਤਾ ਨਾ ਪੰਜਾਬ ਦੇ ਲੋਕਾਂ ਦੀ, ਇਹ ਜੁਝਾਰੂਆਂ ਵਾਲੀ ਹੈ। ਅਸੀਂ ਜੁਝਾਰੂਆਂ ਨੂੰ ਬਹੁਤ ਪਸੰਦ ਕਰਦੇ, ਭਾਵੇਂ ਉਹ ਗਲਤ ਹੋਣ ਤੇ ਭਾਵੇਂ ਸਹੀ ਹੋਣ, ਅਸੀਂ ਇਹ ਨਹੀਂ ਵੇਖਦੇ ਸੀ। ਜੁਝਾਰੂ ਹੋਣ ਚ ਬੰਦਾ ਜੁਝਾਰੂ ਹੋਣਾ ਚਾਹੀਦਾ ਬਸ। ਇਸ ਕਰਕੇ ਕੱਲ ਵਾਲੀ ਰੈਲੀ ਆ, ਜੇ ਬੀਬੀ ਸਲਵਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਲੋਕਾਂ 'ਚ ਕਾਨਾ ਫੂਸੀ ਉਸ ਵੇਲੇ ਸ਼ੁਰੂ ਹੋ ਜਾਏਗੀ ਵੀ ਹੁਣ ਜਿਹੜੀ ਪਿਛਲੇ ਸਮੇਂ 'ਚ ਕਹਿੰਦੇ ਸੀ ਨਾ ਵੀ ਗੈਂਗਸਟਰ ਨੂੰ ਲੈ ਕੇ bikram majithia ਆਇਆ ਸੀ, akali dal ਲੈ ਕੇ ਆਇਆ ਸੀਗਾ, ਉਹਦੇ ਤੇ ਮੋਹਰ ਲੱਗ ਜਾਏਗੀ।
ਹੂੰ। ਮੋਹਰ ਲੱਗ ਜਾਏਗੀ। ਜੀ, ਦੇਖਦੇ ਹਾਂ ਕਿ ਕੱਲ ਨੂੰ ਰੈਲੀ 'ਚ ਕਿੰਨਾ ਕੁ ਇਕੱਠ ਹੁੰਦਾ ਹੈ, ਜੋ akali dal ਮਜ਼ਬੂਤ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ ਲਗਾਤਾਰ akali dal ਨਿਘਾਰ ਵੱਲ ਜਾ ਰਹੀ ਹੈ, ਇਹ ਤਾਂ ਭਲਕੇ ਹੀ ਦੇਖਣਾ ਹੋਵੇਗਾ। ਭੱਟੀ ਸਾਹਿਬ, ਮਜੀਠੀਆ ਦੇ ਵਕੀਲ ਨੇ ਅੱਜ ਇੱਕ ਗੱਲ ਕਹੀ। ਮਜੀਠੀਆ ਦੇ ਵਕੀਲ ਨੇ ਪੇਸ਼ੀ ਤੋਂ ਬਾਅਦ ਜਦੋਂ ਪੱਤਰਕਾਰਾਂ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਮਜੀਠੀਆ ਨੇ ਦੱਸਿਆ ਅਦਾਲਤ ਦੇ ਵਿੱਚ ਕਿ ਉਸਦੀ ਜਾਨ ਨੂੰ ਖਤਰਾ ਹੈ, ਉਸਨੂੰ ਜਾਨੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਮਜੀਠੀਆ ਦੇ ਵਕੀਲ ਨੇ ਇੱਕ ਹੋਰ ਗੱਲ ਕਹੀ ਕਿ ਜੋ ਵਿਜੀਲੈਂਸ ਬਾਹਰ ਰੌਲਾ ਪਾ ਰਹੀ ਹੈ ਕਿ 1000 ਏਕੜ ਜਿਹੜੀ ਜ਼ਮੀਨ ਹੈ ਗਨੀਵ ਕੌਰ ਮਜੀਠੀਆ ਦੇ ਨਾਮ ਤੇ, ਇਸ ਨੂੰ ਲੈ ਕੇ ਅਦਾਲਤ ਦੇ ਵਿੱਚ ਵਿਜੀਲੈਂਸ ਮੁੱਕਰ ਗਈ। ਕੀ ਲੱਗਦਾ ਹੈ?
ਇਹ ਜਿਹੜੇ ਸਾਡੇ ਕੇਸ ਹੈ ਨਾ, ਜਿਹੜਾ ਵਕੀਲ ਤੇ ਜਿਹੜਾ ਅਕਿਊਜ਼ ਦਾ ਵਕੀਲ, ਉਹ ਅਕਿਊਜ਼ ਦੀ ਗੱਲ ਕਰੂ,
ਹੂੰ।
ਜਿਹੜਾ ਪਲੇਂਟਿਫ ਦਾ ਵਕੀਲ ਉਹਦੀ ਗੱਲ ਕਰੂ। ਵਕੀਲਾਂ ਤੇ ਆਪਣੀ ਆਪਣੀ ਮੁਹਾਰਨੀ ਪੜ੍ਹਨੀ ਹੁੰਦੀ ਆ।
ਇੱਕ ਪਾਸੇ ਤੁਸੀਂ ਇਹ ਗੱਲ ਕਹਿ ਰਹੇ ਵਕੀਲ ਉਹਨਾਂ ਦੇ ਵੀ ਜਿਹੜਾ bikram singh majithia ਵਾ, ਉਹਨੂੰ ਉੱਥੇ ਖਤਰਾ ਵਾ ਜਾਨ ਤੋਂ, ਜਿਹੜੀ ਬੈਰਕ 'ਚ ਉਹਨੂੰ ਰੱਖਿਆ ਗਿਆ ਵਾ।
ਜੀ।
ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਨਾ ਉਹਨੇ ਬੈਰਕ ਬਦਲਣ ਦੀ ਮੰਗ ਕੀਤੀ ਆ, ਨਾ ਉਹਨੇ ਕੋਈ ਸਰ੍ਹਾਣੇ ਦੀ ਮੰਗ ਕੀਤੀ ਆ, ਸਗੋਂ ਉਹ ਬਾਂਹ ਸਰ੍ਹਾਣੇ ਦੇ ਕੇ ਸੁੱਤਾ, ਮਤਲਬ ਕਹਿਣ ਤੋਂ ਭਾਵ ਵੀ ਉਹ ਬੜਾ ਬੇਪਰਵਾਹ ਹੋ ਕੇ ਸੁੱਤਾ।
ਹੂੰ।
ਚਾਰ ਵਕੀਲ ਪੇਸ਼ ਹੁੰਦੇ bikram majithia ਨੂੰ, ਤੇ ਫਿਰ ਇਹ ਕਹਿਣਾ ਵੀ ਸ਼ੇਰਾਂ ਨੂੰ ਮੱਛਰ ਮੁੱਛਰ ਕੋਈ ਨਹੀਂ ਲੜਦਾ।
ਜੀ।
ਤੁਸੀਂ ਉਹਦੇ ਸ਼ੇਰ ਨਾਲ ਮਤਲਬ ਕਿ ਤੁਲਨਾ ਕਰੀ ਜਾਂਦੇ ਹੋ, ਉਹਦੀ ਘਰ ਦੀ ਗੱਬਰ ਸਿੰਘ ਨਾਲ ਕਰੀ ਜਾਂਦੀ ਆ, ਉਹ ਆਪਣੇ ਆਪ ਨੂੰ ਜਿਹੜਾ ਵਾ ਉਹ ਮਾਝੇ ਦਾ ਜਰਨੈਲ ਅਖਵਾਉਂਦਾ। ਹੁਣ ਪਤਾ ਨਹੀਂ ਕਿਹਦੀ ਗੱਲ ਮੰਨਦੇ ਅਸੀਂ। ਮਾਝੇ ਦੇ ਜਰਨੈਲ ਇਦਾਂ ਦੇ ਨਹੀਂ ਹੁੰਦੇ। ਮਾਝੇ ਦਾ ਜਰਨੈਲ ਸੀ ਹਰੀ ਸਿੰਘ ਨਲੂਆ, ਜਰਨੈਲ ਸੀ ਜੱਸਾ ਸਿੰਘ ਆਹਲੂਵਾਲੀਆ, ਜਰਨੈਲ ਸੀ ਜੱਸਾ ਸਿੰਘ ਰਾਮਗੜ੍ਹੀਆ, ਜਰਨੈਲ ਸੀ ਅਕਾਲੀ ਫੂਲਾ ਸਿੰਘ। ਇਹਨਾਂ ਸਾਰਿਆਂ ਨੂੰ ਜਰਨੈਲਾਂ ਦੀ ਤੁਲਨਾ ਅਸੀਂ ਕਰ ਸਕਦੇ ਹਾਂ। ਤੇ ਇੱਕ ਜਿਹਦੇ ਤੇ ਸਮੈਕ ਦੇ ਦੋਸ਼ ਲੱਗਦੇ ਹੋਣ, ਜਿਹਦੇ ਤੇ ਹੈਰੋਇਨ ਦੇ ਦੋਸ਼ ਲੱਗਦੇ ਹੋਣ, ਜੇ ਉਹਨੂੰ ਅਸੀਂ ਮਾਝੇ ਦਾ ਜਰਨੈਲ ਕਹਿੰਦੇ ਆ ਤੇ ਫਿਰ ਮੈਂ ਸੋਚਦਾ ਸੀ ਬਿਮਾਰ ਮਾਨਸਿਕਤਾ ਦੇ ਜਿਹੜੇ ਉਹ ਬਣੇ ਹੋਏ ਆ।
ਹੂੰ।
ਇਸ ਕਰਕੇ ਜਿਹੜਾ bikram singh majithia ਵਾ, ਇੱਕ ਪਾਸੇ ਉਹ ਕਹਿ ਰਹੇ ਨੇ ਵੀ ਉਹਨੇ ਕੋਈ ਆਪਣੀ ਸਰ੍ਹਾਣਾ ਲੈਣ ਦੀ ਦਰਖਾਸਤ ਨਹੀਂ ਦਿੱਤੀ, ਉਹਨੇ ਬਾਂਹ ਸਰ੍ਹਾਣੇ ਦੇ ਕੇ ਸੁੱਤਾ ਵਾ, ਉਹਨੇ ਬੈਰਕ ਬਦਲਣ ਦੀ ਗੱਲ ਨਹੀਂ ਕੀਤੀ।
ਹੂੰ।
ਦੂਜੇ ਪਾਸੇ ਉਹੀ ਵਕੀਲ ਕਹਿ ਰਹੇ ਨੇ ਵੀ ਉਹਦੀ ਉਸ ਬੈਰਕ 'ਚ ਉਹਦੀ ਜਾਨ ਨੂੰ ਖਤਰਾ ਵਾ ਜੀ, ਉਹਦੀ ਬੈਰਕ ਬਦਲੀ ਜਾਵੇ, ਕਿੱਧਰ ਦੇ ਅਸੂਲ ਨੇ?
ਜੀ। ਹੂੰ।
ਦੂਸਰੀ ਗੱਲ, ਸਰਕਾਰੀ ਵਕੀਲ ਕਹਿੰਦਾ ਵੀ ਸਾਨੂੰ ਬਹੁਤ ਕੁਝ ਮਿਲਿਆ,
ਹੂੰ।
ਲੇਕਿਨ ਜਿਹੜੇ ਇਹਨਾਂ ਦੇ ਵਕੀਲ ਨੇ ਉਹ ਕਹਿੰਦੇ ਨਾ ਜੀ ਨਾ, ਕੁਛ ਨਹੀਂ ਮਿਲਿਆ ਇਹਨਾਂ ਨੂੰ, ਇਹ ਫੋਕੇ ਤੁਰੇ ਫਿਰਦੇ ਆ। ਤੇ ਭਾਈ ਫਿਰ ਤੁਸੀਂ ਫੋਕੇ ਤੁਰੇ ਫਿਰਦੇ, ਪਹਿਲੇ ਦਿਨ ਹੀ ਤੁਸੀਂ ਕਹਿ ਦਿੰਦੇ ਜੀ ਫੋਕੇ ਨੇ, ਸੁਪਰੀਮ ਕੋਰਟ 'ਚ ਪਾਉਂਦੇ ਪਟੀਸ਼ਨ ਇੱਕ, ਆਪੇ ਪਤਾ ਲੱਗ ਜਾਂਦਾ।
ਹੂੰ।
22 ਤਰੀਕ ਹੈਗੀ ਹੈ ਮਜੀਠੀਏ ਦੀ। ਮਜੀਠੀਏ ਨੂੰ ਅੱਜ ਪੇਸ਼ ਨਹੀਂ ਸੀ ਕਰਨਾ, ਇਹਨਾਂ ਦੇ ਆਪ ਹੀ ਕਿਹਾ ਨਿਕਲ ਵੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਵੀ ਇਹਨੂੰ ਫਿਜ਼ੀਕਲ ਤੌਰ ਤੇ ਅਦਾਲਤ 'ਚ ਪੇਸ਼ ਕੀਤਾ ਜਾਵੇ, ਨਹੀਂ ਤੇ ਇਹਨਾਂ ਨੇ ਵੀਡੀਓ ਕਾਨਫਰੰਸ ਦੀ ਤਰੀਕ ਪਾ ਦੇਣੀ ਸੀ। ਜਦੋਂ ਅੱਜ ਪੇਸ਼ ਕੀਤਾ, ਕਈ ਲੀਡਰਾਂ ਨੂੰ ਇਹਨਾਂ ਨੇ ਅਸੀਂ ਹਾਊਸ ਅਰੈਸਟ ਕੀਤਾ ਵੀ ਤੁਸੀਂ ਜਾ ਨਹੀਂ ਸਕਦੇ ਉੱਥੇ, ਕਿਉਂ ਲਾਅ ਐਂਡ ਆਰਡਰ the situation ਨੂੰ ਕਾਇਮ ਰੱਖਣਾ ਉਹ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ।
ਉਹਦੇ ਤੇ ਵੀ ਵਧੀਆ ਗੱਲਾਂ ਕੀਤੀਆਂ ਵੀ ਕਿਵੇਂ ਬੰਦ ਕਰਤਾ, ਕਿਵੇਂ ਕੀ ਕਰਤਾ, ਜੇ ਕਰਤਾ। ਭਾਈ ਉਹ ਬੰਦਾ ਵਿਅਕਤੀ ਜਿਹੜਾ ਵਾ ਉਹ ਜੇਲ੍ਹ ਕੋਈ ਸਿਆਸੀ ਕੈਦੀ ਨਹੀਂ ਹੈਗਾ, ਉਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਗਿਆ ਵਾ।
ਇੱਥੇ ਮੈਨੂੰ ਗੱਲ ਇੱਕ ਯਾਦ ਆ ਗਈ ਹੈ ਸਾਕਸ਼ੀ ਜੀ ਹੋਰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਤੇ ਟਿੱਪਣੀ ਕੀਤੀ ਸੀ bikram majithia ਦੇ, ਕਾਕਾ ਜੀ ਇਹ ਦੱਸੋ ਤੁਸੀਂ ਕੋਈ ਜੇਲ੍ਹ ਕੱਟੀ ਹੈ?
ਹੂੰ।
ਕਦੀ ਜੇਲ੍ਹ ਗਏ ਹੋ ਤੁਸੀਂ? ਲੱਗਦਾ ਵੀ ਜਿਹੜੀ ਬਾਦਲ ਸਾਹਿਬ ਨੇ ਗੱਲ ਕਹੀ ਸੀਗੀ ਉਹਨਾਂ ਦੇ ਹੁਣ ਬੋਲ ਪੁਗਾ ਰਹੇ ਨੇ ਮਜੀਠੀਆ ਸਾਹਿਬ ਜੇਲ੍ਹ ਜਾ ਕੇ।
ਹੂੰ।
ਹੁਣ ਇਹ ਜੇਲ੍ਹ ਚਲੇ ਗਏ। ਮਗਰਲੇ ਪਾਸੇ ਹੁਣ ਅੱਜ ਜਿਸ ਤਰੀਕੇ ਨਾਲ ਇਹਨਾਂ ਨੇ ਸੈਨਿਕ ਫਾਰਮ ਤੇ ਰੇਡ ਕੀਤਾ ਵਾ ਦਿੱਲੀ ਦੇ ਵਿੱਚ,
ਜੀ।
ਜਾਇਜ਼ਾ ਲਿਆ ਵਾ, ਟੈਕਨੀਕਲ ਟੀਮ ਨਾਲ ਲੈ ਕੇ ਗਏ ਨੇ, ਆਰਕੀਟੈਕਟ ਨਾਲ ਲੈ ਕੇ ਗਏ ਨੇ, ਜਿਨ੍ਹਾਂ ਨੇ ਕਿਹਾ ਵੀ ਇਹਦੀ ਕੀਮਤ 150 ਤੋਂ ਲੈ ਕੇ 200 ਕਰੋੜ ਰੁਪਈਆ। ਜਿਨ੍ਹਾਂ ਨੇ ਇਹ ਕਿਸ਼ਤ ਨਹੀਂ ਦੇ ਸਕੇ, ਇਹਨਾਂ ਦਾ ਘਰ ਉਹ ਨਿਲਾਮ ਹੋ ਗਿਆ, ਕਿਸੇ ਹੋਰ ਨੇ ਲੈ ਲਿਆ, ਇਹ ਆ ਕੇ ਕਿਰਾਏ ਤੇ ਰਹੇ। 4 ਮਰਲੇ ਦਾ ਪਲਾਟ ਸੀ, ਥੱਲੇ ਪਾਸੇ ਜਿਹੜੇ ਸੀ ਮਾਲਕ ਦਾ ਸੀ, ਉੱਪਰ ਇਹਨਾਂ ਕਿਰਾਏ ਤੇ ਰਹਿੰਦੇ ਸੀ ਉਹਦੇ ਵਿੱਚ।
ਹੂੰ।
ਲੇਕਿਨ 2007 ਦੇ ਵਿੱਚ bikram singh majithia MLA ਬਣਦੇ ਤੇ ਨਾਲੇ ਮਿਨਿਸਟਰ ਬਣ ਜਾਂਦੇ, 2009 ਤੱਕ ਰਹਿੰਦੇ ਨੇ। ਇਹ 2 ਸਾਲਾਂ 3 ਸਾਲਾਂ ਪੈਸੇ ਕਿੱਥੋਂ ਆ ਗਏ ਇਹਨਾਂ ਨੂੰ?
ਜੀ।
ਸਵਾਲ ਇਹ ਹੈ ਨਾ, ਮਨੀ ਇਸ ਨੂੰ ਕਹਿੰਦੇ ਆ ਵੀ ਪੈਸੇ ਕਿੱਥੋਂ ਆਏ ਨੇ।
ਹੂੰ।
ਇਸ ਕਰਕੇ ਮਨੀ ਲਾਂਡਰਿੰਗ ਦੀ ਕਹਾਣੀ ਆ। bikram majithia ਆਪਣੇ ਆਪ ਨੂੰ ਜਿੰਨਾ ਮਰਜ਼ੀ ਕਹਿ ਲੈ ਜੀ ਮੈਂ ਬੜਾ ਚਿੱਟਾ ਵਾ, ਲੇਕਿਨ ਚਿੱਟੇ ਦੇ ਵਪਾਰੀ ਹਮੇਸ਼ਾ ਕਾਲੇ ਕਿਰਦਾਰ ਵਾਲੇ ਹੁੰਦੇ ਆ, ਚਿੱਟੇ ਨਹੀਂ ਕਦੀ ਹੁੰਦੇ। ਇਸ ਕਰਕੇ bikram singh majithia ਵੱਲੋਂ ਉਹਨਾਂ ਤੇ ਜੋ ਦੋਸ਼ ਲੱਗੇ ਨੇ ਉਹਨਾਂ ਦੀ ਜਾਂਚ ਜਾਰੀ ਆ, ਅਦਾਲਤ ਦੇ ਵਿੱਚ ਕਾਰਵਾਈ ਚੱਲ ਰਹੀ ਆ ਤੇ ਵਿਜੀਲੈਂਸ ਰੇਡ ਤੇ ਰੇਡ ਕਰਕੇ ਉਹਨਾਂ ਦੇ ਸਭ ਕੁਝ ਸਬੂਤ ਇਕੱਠੇ ਕਰ ਰਹੀ ਹੈ।
ਹੂੰ।
ਜੀ।
ਭੱਟੀ ਸਾਹਿਬ, ਇੱਕ ਕਿਹਾ ਜਾ ਰਿਹਾ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਨੂੰ ਸੱਦਿਆ ਹੈ, ਕਿ ਇਹ ਸਮਝੌਤਾ ਹੋਣ ਜਾ ਰਿਹਾ ਹੈ, ਮੁਲਾਕਾਤਾਂ ਕਿਉਂ ਹੋਣਗੀਆਂ ਇਹ?
ਸਮਝੌਤਾ ਵਿੱਚ ਚੰਗੀ ਗੱਲ, ਮਾੜੀ ਗੱਲ ਕੋਈ ਨਹੀਂ ਹੈਗੀ, ਲੇਕਿਨ ਪੰਜ ਮੈਂਬਰੀ ਕਮੇਟੀ ਨੇ ਆਪਣੀ ਜ਼ਿੰਮੇਵਾਰੀ ਦੀ ਜਿਹੜੀ ਆ ਉਹ ਮੁਜ਼ਾਹਰਾ ਕੀਤਾ। ਜ਼ਿੰਮੇਵਾਰੀ ਇਹ ਵੀ ਕੱਲ ਨੂੰ ਸੁਖਬੀਰ ਸਿੰਘ ਬਾਦਲ ਇਹ ਨਾ ਕਵੇ ਵੀ ਮੈਨੂੰ ਮੌਕਾ ਨਹੀਂ ਦਿੱਤਾ ਗਿਆ।
ਹੂੰ।
ਸੁਖਬੀਰ ਸਿੰਘ ਬਾਦਲ ਨੂੰ ਪੂਰਾ ਮੌਕਾ ਦਿੱਤਾ ਗਿਆ ਵੀ ਭਾਈ ਤੁਸੀਂ ਆ ਕੇ ਮੈਂਬਰਸ਼ਿਪ ਲਓ, ਜਿਹੜਾ ਅਕਾਲ ਤਖਤ ਤੋਂ ਹੁਕਮ ਹੋਇਆ ਵਾ ਮੈਂਬਰਸ਼ਿਪ ਕਰਨ ਦਾ, ਤੇ ਫਿਰ ਭਰਤੀ ਕਰਕੇ ਭਰਤੀ ਤੋਂ ਬਾਅਦ ਡੈਲੀਗੇਟ ਤੇ ਫਿਰ ਪ੍ਰਧਾਨ ਦੀ ਚੋਣ ਕਰਨੀ।
ਹੂੰ।
ਕੱਲ ਨੂੰ ਇਹ ਨਾ ਕਹਿਣ ਸਾਨੂੰ ਦੱਸਿਆ ਨਹੀਂ ਕਿਸੇ ਨੇ ਜੀ, ਸਾਨੂੰ ਵੀ ਪਤਾ ਨਾ ਸੁਖਬੀਰ ਸਿੰਘ ਬਾਦਲ ਨੇ ਆਉਣਾ, ਨਾ ਉਹਨੇ ਪਰਚੀ ਕਟਾਉਣੀ, ਨਾ ਮੈਂਬਰ ਬਣਨਾ, ਕਿਉਂਕਿ ਉਹਨਾਂ ਜੀ ਮੈਂ ਤੇ ਆਪਣੀ ਭਰਤੀ ਕਰਕੇ ਸਭ ਕੁਝ ਬਣ ਗਿਆ, ਮੈਂ ਪ੍ਰਧਾਨ ਵੀ ਬਣ ਗਿਆ, ਆਪਣੀ ਬਾਡੀ ਵੀ।
ਹੂੰ।
ਇਸ ਕਰਕੇ ਉਹ ਤਾਂ ਕੁਝ ਕਰਨਗੇ ਨਹੀਂ। ਲੇਕਿਨ ਪੰਜ ਮੈਂਬਰੀ ਕਮੇਟੀ ਨੇ ਇਹ ਇਸ ਕਰਕੇ ਕੀਤਾ ਵੀ ਕੱਲ ਨੂੰ ਇਹਨਾਂ ਨੂੰ ਅਕਾਲ ਤਖਤ ਤੇ ਕਿਸੇ ਪ੍ਰਕਾਰ ਦੀ ਚੁਣੌਤੀ ਨਾ ਦਿੱਤੀ ਜਾਵੇ ਵੀ ਤੁਸੀਂ ਇਹਨਾਂ ਨੂੰ ਭਰਤੀ ਕਰਨ ਵਾਸਤੇ ਕਿਹਾ ਸੀ ਤੇ ਸਾਡੀ ਕਿਸੇ ਬਾਤ ਤੱਕ ਨਹੀਂ ਪੁੱਛੀ, ਇਸ ਕਰਕੇ ਉਹ ਕੀਤਾ, ਹੋਰ ਕੋਈ ਗੱਲ ਨਹੀਂ ਹੈਗੀ ਜੀ।
ਜੀ, ਦੇਖਦੇ ਹਾਂ ਹੁਣ ਇਹ ਤੇ ਕਿ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਜਾਂ ਨਹੀਂ ਜਾਂਦੇ, ਕਿਉਂਕਿ ਉਹ ਤਾਂ ਆਪਣਾ ਸਾਰਾ ਜੋ ਹੈ ਚਲਾ ਹੀ ਰਹੇ ਨੇ, ਪ੍ਰਧਾਨ ਵੀ ਬਣ ਗਏ ਨੇ ਤੇ ਪਾਰਟੀ ਦੇ ਵਿੱਚ ਅੱਗੇ ਅੱਗੇ ਜ਼ਿਲ੍ਹਾ ਪ੍ਰਧਾਨ ਵੀ ਚੁਣੇ ਜਾ ਰਹੇ ਨੇ। ਇਹ ਤਾਂ ਹੁਣ ਦੇਖਦੇ ਹਾਂ ਕਿ ਜੇ ਉਹ ਸੱਦਾ ਦਿੰਦੇ ਨੇ ਤੇ ਜਾਂਦੇ ਨੇ ਜਾਂ ਨਹੀਂ ਜਾਂਦੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।